ਆਂਟੀ ਉਹ ਇੰਨਾ ਥੋੜਾ ਥੋੜਾ ਤੂੰ ਕੀ
ਹਾਂ ਪੁੱਤ, ਹੁਣ ਮੇਰੀਆਂ ਅੱਖਾਂ ਖੁੱਲ ਗਈਆਂ। ਕਈ ਇੱਕੀ ਦਿਨਾਂ ਬਾਅਦ ਤੱਕ ਕਤੂਰੇ ਦੀਆਂ ਖੁੱਲ ਜਾਂਦੀਆਂ।
ਕੀ ਕਹਿ? ਹਾਂ ਪੁੱਤ, ਨਹੀਂ, ਹਾਂ ਪੁੱਤ, ਆਹ ਤਾਂ ਮੈਂ ਸੋਚਿਆ ਹੀ ਨਹੀਂ।
ਹਾਂ, ਉਹ ਤੇ ਹੋਰ ਕੁਝ ਕਰ ਗਈ ਸਾਡੀ।
ਕੀ ਕਰਦੀ
ਉਹ ਮੇਰੀ ਗੱਲ,
ਮੇਰੇ ਐਂ ਕਹਿਣਾ ਸੀ, ਮੇਰੇ ਦਿਮਾਗ 'ਚ ਨਹੀਂ ਸੀ ਆਈ ਹੁਣ, ਚੱਲ ਕੋਈ ਨਹੀਂ।
ਮੈਂ ਤੈਨੂੰ ਐਂ ਕਹਿਣਾ ਸੀਗਾ ਵੀ ਜਿਹੜਾ ਉਹ ਸੂਟ ਦਿਖਾਉਣ ਵਾਲਾ ਸੀਨ ਸੀਗਾ
ਸਹੀ ਆਏ ਕਹਿਣਾ ਸੀ, ਸਹੀ ਗੱਲ ਆ ਪੁੱਤ, ਵੀ ਆਪਾਂ
ਹਾਂ,
ਹੈ?
ਬਗਾਨੀ ਧੀ ਨੂੰ ਕੰਮ ਕਰਦੇ ਆ।
ਤੇ ਉਹ ਉਹ ਸੀ ਉਹ ਸੀਨ ਕਦੋਂ ਲੱਗੂਗਾ ਫਿਰ?
ਆਹ ਤਾਂ ਪੁੱਤ ਮੇਰੇ ਦਿਮਾਗ 'ਚ ਨਹੀਂ ਸੀ ਆਈ। ਕਿਵੇਂ ਕੰਮੋ ਕੰਮੋ ਸਮਝਾਈ ਜਾਂਦੀ ਹੈ ਕਿਵੇਂ?
ਕਿਹੜਾ
ਆਏ ਕਹਿਣਾ ਸੀ ਆਂਟੀ ਨੇ ਵੀ ਸਹੀ ਗੱਲ ਆ ਪੁੱਤ, ਦੇਖ ਲਾ
ਸੂਟ ਦਿਖਾਉਣ ਵਾਲਾ ਸੀਨ।
ਹਾਂ
ਅੱਜ ਮੇਰੀ ਆਪਦੀ ਧੀ ਦਾ ਫੋਨ ਆਇਆ, ਮੇਰੇ ਕਾਲਜੇ ਅੱਗ ਲੱਗ ਗਈ।
ਉਹ ਤਾਂ ਬਸ ਜਿਹੜਾ ਤੇਰੀ ਉਹ ਤਾਂ ਦੇ ਗਏ, ਬਸ ਉਦੋਂ ਬਾਅਦ ਚ ਉਹ ਕਰ ਲੂ ਉਹ।
ਮੈਂ
ਵੀ ਮੰਮੀ ਤੇਰੀਆਂ ਅੱਖਾਂ ਖੁੱਲ ਗਈਆਂ।
ਉਹ ਤਾਂ ਲੱਗ ਗਿਆ, ਉਹ ਤਾਂ ਗਏ ਦੇ ਕੇ ਸੂਟ।
ਹਾਂ, ਉਦੋਂ ਬਾਅਦ ਦਾ ਸੀਨ ਹੈ ਇਹ, ਇਹ ਤਾਂ ਲਾਸਟ ਤੇ ਸੀਨ ਹੈ ਜਮਾ।
ਇਹ ਉਦੋਂ ਬਾਅਦ ਦਾ ਸੀਨ ਹੈ। ਹਾਂ ਹਾਂ
ਉਹ ਭਾਈ ਉਹ ਬੁੜੀ ਦੀਆਂ ਅੱਖਾਂ ਖੁੱਲ ਗਈਆਂ ਜਿਹੜੀ ਵਿਚਾਲੇ ਬੈਠੀ ਆ।
ਤਾਂ ਫਿਰ ਮੈਂ ਕਹੀ ਨਾ ਮੈਨੂੰ ਕੁਛ ਲੈ ਕੇ ਨਾ ਜਾ ਕੇ ਬਣਾ ਨੂੰ ਕਹਿ ਦੇ।
ਦਿਨਾਂ ਬਾਅਦ ਖੁੱਲੇ ਨਹੀਂ ਖੁੱਲੇ ਨਹੀਂ।
ਉਹ ਤਾਂ ਇਹ ਤੂੰ ਬਾਅਦ ਚ ਕਹਿਤਾ ਵੀ ਜਦੋਂ ਵੀ ਉਹ ਉਦੋਂ
ਹਾਂ, ਵੀ ਉਦੋਂ ਬਾਅਦ ਚ ਕੋਈ ਚੀਜ਼ ਹੋਊਗੀ।
ਓਏ ਓਏ,
ਬਾਅਦ ਚ ਕਿਹਾ।
ਬਸ ਲੱਗਦਾ ਗਿਆ ਤੈਨੂੰ
ਮੈਨੂੰ ਵੀ ਗੱਲ।
ਆਇਆ ਆਪਣੇ ਨੂੰ ਸੀਨ ਕਰੀਏ।
ਹੁਣ ਕੀ ਹੋਇਆ? ਐਂ ਤਾਂ ਐਂ ਵੀ ਲੱਗ ਜੂਗਾ ਸੀਨ। ਆਏ ਮੈਂ ਹੁਣ ਤੈਨੂੰ ਪਹਿਲਾਂ ਦੱਸ, ਸਾਰੀ ਗੱਲ ਰਿਪੀਟ ਇੱਥੇ ਫਿਰ ਕਰੇਂਗੀ ਉਹੀ ਰਿਪੀਟ ਹੀ ਹੋਣੀਆਂ ਗੱਲਾਂ, ਉਹੀ ਸੇਮ ਗੱਲਾਂ ਮੈਂ ਇੱਥੇ ਮਾਂ ਮਾਂ ਕੋਲੇ ਕਰੀ ਜਾਂਦਾ।
ਬਣ ਗਿਆ ਮੂੰਹ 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 ਅਣੇ।
ਤੁਸੀਂ ਵੀਡੀਓ ਦੇਖੀ ਬੜਾ ਕਿੰਨੇ ਮਿੰਟ ਦੀ ਹੈ?
ਬਾਈ ਮਿੰਟ ਦੀ ਹੈ ਮੇਰੇ ਫੋਨ 'ਚ।
ਫਿਰ ਬਾਈ ਮਿੰਟ ਦੀ ਆ, ਬਾਈ ਤੇ ਚਾਰ।
ਇਹ ਇਹ ਆ ਗਈ ਖੁਸ਼ੀ, ਝਲਕ ਗਈ, ਖੁਸ਼ੀ ਝਲਕ ਗਈ।
ਦਸ ਕੁ ਮਿੰਟ ਦੇ ਇੱਕ ਮਿੰਟ ਦੀ ਮਾਮੇ ਦੇ ਫੋਨ 'ਚ।
ਉਹ ਨਹੀਂ ਦਸ ਮਿੰਟ ਹੈ, ਦੂਜੀ ਹੈ ਉਹ।
ਬਸ ਠੀਕ ਆ, ਉਹੀ ਆ। ਸੋ ਓਕੇ ਆ। ਉਹ ਥੰਬਨੇਲ ਖਿੱਚ ਦੋ ਕੱਲੇ ਬਸ ਮਿੰਟ।
ਮਨਿੰਦਰ ਦਾ ਸੰਧਾਰਾ, ਮਨਿੰਦਰ ਤੇਰਾ ਸੰਧਾਰਾ ਆਇਆ ਸੀ।
ਹਮ ਮੇਰੀ ਸੱਸ ਨੇ ਦੋ ਵਾਰੀ
ਮੈਂ
ਚਲ ਉਹਦਾ ਵੀ ਥੰਬਨੇਲ ਖਿੱਚਣਾ, ਚੱਲ।
ਸੰਧਾਰਾ
ਸਾਹਮਣੇ ਦੇਖੋ ਕੀ ਨਾਮ ਹੈ, ਦੱਸੋ।
ਸੰਧਾਰੇ ਵਾਲੀ ਆਪਣੀ ਕੱਲ ਵਾਲੀ ਤੇ ਇਹ ਵੀ ਤੇਰੇ ਵਾਲੇ ਸੰਧਾਰੇ ਵਾਲਾ ਖਿੱਚ ਲੈ।
ਨਾ, ਮੈਂ ਪਹਿਲਾਂ ਹੀ ਖਿੱਚ ਲਿਆ।
ਤੇ ਸੇਮ ਹੀ ਨਿਕਲਣਾ
ਹਾਂ, ਉਹ ਵੀ ਰਹਿੰਦਾ।
ਨਾ ਇਹ ਤਾਂ ਉਹ ਉਹ ਜਦੋਂ ਸਟੋਰੀ ਵੇਖੀ ਸੀ ਨਾਲ ਹੀ ਬਣਾ ਲਿਆ ਸੀਗਾ ਸਾਹਮਣੇ ਫੋਟੋ, ਕਾਰਟੂਨ ਬਣਾ ਕੇ ਲਾ ਦੇ।
ਹਾਂ, ਨਹੀਂ ਤੇ ਫਿਰ ਮਾਮਾ ਤਾਂ ਹੈ ਨਹੀਂ, ਕਿਵੇਂ ਖਿੱਚੇਗੀ?
ਕੀ ਬਣਾ ਕੇ ਲਾ ਦੇ ਜੀ? ਦੇ ਦਿਓ ਰਾਏ ਜੀ ਇੱਧਰ ਮੜੀ ਜੀ।
ਚੱਲ ਫੇਰ
ਜੱਸੀ ਦੀਦੀ ਨਾਲ, ਜੱਸੀ ਦੀਦੀ ਹੋ ਜੂਗੀ। ਤੁਹਾਡੇ ਵਾਲੀ ਸਾਈਡ ਤੁਹਾਡੇ ਭਰਜਾਈ ਉਹ ਸੀ ਨਾ।
ਮੱਛਰ ਕਿੰਨਾ ਹੋਇਆ ਪਿਆ,
ਹਾਂਜੀ, ਕੀ ਹੋਇਆ ਪਿਆ?
ਮੱਛਰ।
ਚੱਲ ਜੱਸੀ ਨੂੰ ਖੜਾ ਲਾਂਗੇ ਨਾਲ, ਚਲੋ।
ਮੇਰੇ ਅੰਦਰ ਰੱਖ ਲਾਂਗਾ ਮਹਿੰਗਾ ਸੰਧਾਰਾ। ਨਹੀਂ, ਐਕਸਪੈਂਸਿਵ ਸੰਧਾਰਾ,
ਚੱਲ ਗਿਆ, ਮੈਂ ਲਿਖਿਆ, ਦੇਖ ਲੈ ਭਾਵਾਂ
ਗਾਲਾਂ ਵਾਲਾ ਸੰਧਾਰਾ
ਐਕਸਪੈਂਸਿਵ ਸੰਧਾਰਾ,
ਹੈ।
ਪੰਜ ਲੱਖ,
ਐਕਸਪੈਂਸਿਵ ਸੰਧਾਰਾ
ਮਹਿੰਗਾ ਸੰਧਾਰਾ, ਪੰਜ ਲੱਖ ਦਾ ਸੰਧਾਰਾ ਦੇ, ਚੱਲ ਗਈ ਮੇਰੀ।
ਪੰਜ ਲੱਖ ਦਾ ਸੰਧਾਰਾ।
ਲਿਖਿਆ। ਮਹਿੰਗਾ ਹੈ, ਮਹਿੰਗਾ ਲਿਖਿਆ ਸੀਗਾ। ਅੱਛਾ, ਕਿਹੜੇ ਕਦੇ YouTube ਤੇ?
ਦੇਖ ਲੈ, ਚੱਲ ਗਈ।
ਕਿੰਨੀ ਹੋ ਗਈ?
ਨਹੀਂ, ਉਹਦੀ ਮੈਂ ਰਾਣੋ ਭੂਆ ਵਾਲੇ ਚੈਨਲ ਤੇ ਪਾ ਕੇ ਦਿੱਤੀ ਸੀ, ਵਧੀਆ ਚੱਲ ਗਈ ਉਹਦੀ।
ਆਹ ਤੇ ਤੇਰਾ
ਮੈਂ ਕਿਹਾ ਚੱਲ ਗਈ ਉਹਦੀ, ਉਹਦੇ ਹਿਸਾਬ ਨਾਲ ਤਾਂ ਵਧੀਆ ਚੱਲ ਗਈ।
ਅੱਛਾ, ਮਹਿੰਗਾ
ਉਹਦਾ ਹਜ਼ਾਰ ਕੁ ਸਬਸਕ੍ਰਾਈਬਰ ਆ ਤੇ ਉਹਦੀ ਮੈਨੂੰ ਲੱਗਦਾ ਪੰਦਰਾਂ ਅਠਾਰਾਂ ਹਜ਼ਾਰ ਚੱਲ ਗਈ।
ਕੀ ਰੱਖਾਂਗੇ ਮੇਰੇ ਵਾਲੀ ਵੀਡੀਓ ਦਾ ਸੰਧਾਰੇ ਦਾ ਨਾਮ?
ਫਿਰ ਤੂੰ ਆਪਦਾ ਤਾਂ ਪਾ ਲੈ।
ਐ ਝਾਕਦਾ ਵੀਰੇ।
ਲਾਡੀ, ਤੁਸੀਂ ਸੁਣਨੇ ਜੋ ਕਾਹਤੋਂ ਬਹਿ ਜਾਂਦੇ ਹੋ?
ਸੋਚਦਾ ਮੈਂ ਕਿਵੇਂ ਹੁਣ ਕਿਵੇਂ ਸੋਚਾਂ ਹੋਰ।
ਹੈ। ਇਹ ਹਾਵ ਭਾਵ ਕਹੇ ਜੇ ਮੂੰਹ ਤੇ ਤੁਹਾਡੇ, ਜਿਹੜੇ ਮਿੰਟ 'ਚ ਹੀ ਬਦਲ ਜਾਂਦੇ ਆ, ਮਿੰਟ ਸਕਿੰਟ ਹੀ।
ਮੇਰੀ ਗੱਲ ਸੁਣੀ, ਰਾਤ ਭਾਈ ਮੈਨੂੰ ਸੁਪਨਾ ਆਇਆ,
ਅਸੀਂ ਐਕਟਰ ਹੁੰਨੇ ਆ।
ਰਾਤ ਭਾਈ ਮੈਨੂੰ ਸੁਪਨਾ ਆਇਆ ਵੀ ਭਾਈ ਮੈਨੂੰ ਸੁਪਨਾ ਹੀ ਇੱਕ ਆਇਆ ਮਨਿੰਦਰ ਤੇ ਭਾਈ ਲਾਡੀ ਚਪੇੜਾ ਚਪੇੜੀ। ਮੈਂ ਕਹੀ ਮੈਂ ਜੇ ਸੱਚਾ ਨਾ ਹੋ ਜਾਵਾਂ ਉੱਥੇ ਜਾਣਾ।
ਵੀ ਕਿਤੇ ਗੱਲ ਬਾਹਰ ਨਾ ਜਾਵੇ, ਵੀ ਕਿਤੇ ਲੜਾਈ ਹੋ ਜਾਵੇ, ਮੈਂ ਜਾਣਾ ਉੱਥੇ।
दो मिनट शांति बख्शो, इसको नाम सोचने दो, इसको थंबनेल सोचने दो ना।
ਮੋਮ ਵਰਤ ਰੱਖ ਲਓ ਹੁਣ।
शांति।
ਕਿਉਂ ਸੋਚਾਂ ਸੋਚੇ ਹਾਣੀਆਂ, ਕਿਉਂ ਹੋਇਆ ਦਲਗੀਰ।
ਚੁੱਪ ਕਰ ਜਾ ਨਾ ਸਨੀ, ਖੜ ਜਾ ਦੋ ਮਿੰਟ।
ਇਹ ਤਾਂ ਦੋਹਾ ਜਾਏ, ਗੱਡਾ ਦੇਣਗੇ ਹੀਰ, ਹਾਂ ਗੱਡਾ ਦੇਣਗੇ ਦਾਜ ਦਾ, ਤੇਰੇ ਮਗਰ ਲਾਉਣਗੇ ਹੀਰ। ਐਂ ਜੇ ਹੈਗਾ।
ਆਂਟੀ ਤੁਸੀਂ ਦੂਜੇ ਤੁਹਾਡੇ ਹੈ ਹੀ ਨਹੀਂ ਹਨਾ, ਬਟਨ ਜਦੀ ਬੰਦ ਹੋ ਜੇ ਹਨਾ।
ਤੇਰੇ ਵੀ ਨਹੀਂ।
ਨਾ ਮੇਰੇ ਤਾਂ ਹੈਗੀ ਆ ਆਂਟੀ।
ਜੇ ਸਾਨੂੰ ਚੁੱਪ ਕਰਾਈ ਦੀ ਮੰਮੀ ਬੋਲਣ ਲੱਗ ਗਈ।
ਕਿਵੇਂ ਜੀ ਦਿਓ ਸਜਾ? ਹਾਂ, ਇਹ ਲਾਡੋ ਸਿਸਟਰ ਜੇ ਫਿੱਕਾ ਚਾਹ ਲੈ ਕੇ ਆ ਗਈ। ਇਹ ਭਾਈ ਲਾਡੋ ਸਿਸਟਰ ਹੈ। ਵੀਰੇ, ਤੁਹਾਡਾ ਨਾਮ ਕੀ ਆ?
ਇਹ ਦੋ ਦੋ ਤੈਨੂੰ ਹੀ ਫੜਾ ਗਏ।
ਮੇਰਾ ਨਾਮ ਬਾਈ ਚਮਕੀਲਾ।
ਮਿਲਕੀ।
ਆ ਲੈ।
ਚਮਕੀਲਾ।
ਮਿਲਕੀ, ਹਾਂ।
ਮਿਲਕਾ।
ਮਿਲਖੀ ਰਾਮ।
ਮਿੱਠੂ, ਮਿੱਠੂ, ਠੀਕ ਆ।
ਗਰੀਬ ਭਰਾ ਦਾ ਸੰਧਾਰਾ ਲਿਖ ਦਿਆ।
ਮਿੱਠੂ ਸਾਡੇ ਦੁਕਾਨ ਵਾਲਾ ਹੁੰਦਾ ਸੀਗਾ। ਕਮੋ ਕੁਛ ਬੋਲੋਗੇ ਜੀ?
ਨੀ ਸੱਸ ਦਾ ਸੰਧਾਰਾ ਲਿਖਦੀ।
ਹੂੰ।
ਇਹ ਭਾਈ ਮਨਿੰਦਰ ਭੈਣ ਤੇ ਲਾਡੀ ਵੀਰਾ ਨਾਂ ਸੋਚ ਰਹੇ ਆ, ਕੀ ਲਿਖ ਸਕਦੇ ਆ?
ਟੂਮਾ ਵੇਚ ਕੇ ਦਿੱਤਾ ਸੰਧਾਰਾ।
ਰਾਈਟ ਯਾ।
ਗਹਿਣੇ, ਗਹਿਣੇ ਵੇਚ ਕੇ,
ਨਹੀਂ, ਟੂਮਾ ਠੀਕ ਲੱਗਦਾ ਵੀ ਟੂਮਾ ਵੇਚ ਕੇ ਦਿੱਤਾ ਸੰਧਾਰਾ, ਗਹਿਣੇ ਵੇਚ ਕੇ ਦਿੱਤਾ ਸੰਧਾਰਾ ਨਾ।
ਉਹ ਸਾਰੀ ਜਿੰਨੀ ਵੀ ਸਟੋਰੀ ਦੇ ਲੱਗੀ ਸਾਰੀ ਪਤਾ ਹੀ ਲੱਗ ਗਿਆ ਵੀ ਟੂਮਾ ਵੇਚਦਾ ਸੰਧਾਰਾ।
ਗਹਿਣੇ ਵੇਚ ਕੇ ਹੇ ਵਫਾਦਾਰ ਵੇਚ ਕੇ।
ਫਿਰ ਅਮੀਰ ਵਾਲੀ ਵੀ ਰੱਖਤਾ ਇਹਨਾਂ ਨੇ, ਕਾਲੇ ਰੰਗ ਨੇ ਪਾਈ, ਉਹਨਾਂ ਨੇ ਅਮੀਰ ਗਰੀਬ ਵਾਲਾ ਰੱਖਤਾ ਸੰਧਾਰਾ।
ਅੱਛਾ,
ਠੀਕ ਹੈ, ਉਹਨਾਂ ਨੇ ਮਹਿੰਗਾ ਰੱਖਤਾ, ਤੂੰ ਸਸਤਾ ਰੱਖ ਦੇ। ਸਸਤਾ ਕੀ ਹੈ ਫਿਰ? ਕੀ ਬਣੂਗਾ? ਕੁਛ ਬਣਦਾ ਨਹੀਂ।
ਹਾਂ ਬਈ, ਸਸਤਾ ਸੰਧਾਰਾ ਵੀ ਜੀ ਆ।
ਗਰੀਬ ਭਰਾ ਦਾ ਸੰਧਾਰਾ ਰੱਖਤਾ ਤੂੰ?
ਅਮੀਰ ਗਰੀਬ ਦਾ ਸੰਧਾਰਾ ਚੱਲਿਆ ਤਾਂ ਹੈ ਨਹੀਂ, ਪਰ ਗੱਲ ਐ ਵੀ ਨਾਮ ਤਾਂ ਰੱਖਿਆ ਗਿਆ ਨਾ, ਇੱਕ ਵਾਰੀ ਨਜ਼ਾਰਾ ਜਿਹਾ ਨਹੀਂ ਆਉਂਦਾ।
ਨਾਮ ਤਾਂ ਬਈ ਨਾਲੇ ਮੇਰੀ ਗੱਲ ਸੁਣ, ਉਹ ਉਹਦਾ ਸਿਸਟਮ ਕੀ ਸੀਗਾ, ਸਟੋਰੀ ਵੀ ਨਾ ਕੋਈ ਖਾਸ ਹੈ ਨਹੀਂ ਸੀਗੀ।
ਨਹੀਂ ਕੁਛ ਲਾਸਟ ਤੇ ਮੈਸੇਜ ਤਾਂ ਮਿਲਿਆ ਨਹੀਂ ਕੁਛ, ਜਦੋਂ ਮੈਂ ਲਾ- ਰਾਤ ਹੀ ਦੇਖਿਆ
ਹਾਂ,
ਵੀਰੇ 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 ਵੀਰੇ
ਤੁਸੀਂ ਇਕੱਲੇ ਰਹਿ ਗਏ ਸੀ ਲਾਸਟ ਤੇ।
ਸਟੋਰੀ ਹੈ ਹੀ ਨਹੀਂ ਸੀ। ਹੂੰ।
ਪਰ ਲਾਈਵ ਲਾਈਵ 'ਚ ਬੈਠੇ ਹੋ। ਉਹ ਮੇਰੀ ਗੱਲ ਸੁਣੀ, ਤੂੰ ਕੱਟ ਦਿਆ ਕਰ ਨਾ ਕਿਸੇ ਵੇਲੇ ਯਾਰ, ਇਹਨੂੰ ਕੱਟ ਦਿਆ ਕਰ ਨਾ ਕਿਸੇ
ਦੋ ਭੈਣਾਂ ਦਾ ਸੰਧਾਰਾ,
ਹੋਰ ਕਈ
ਵੇਲੇ।
ਨਹੀਂ, ਹਾਂ ਤਾਂ
ਵਾਰ ਕਦੇ ਇਹ
ਦੋ ਭੈਣਾਂ ਦਾ ਸੰਧਾਰਾ,
ਹੂੰ।
ਦੋ ਭੈਣਾਂ ਦਾ ਸੰਧਾਰਾ, ਦੋ ਭੈਣਾਂ ਦਾ ਵੱਖਰਾ ਸੰਧਾਰਾ, ਵੱਖਰਾ ਵੱਖਰਾ ਦਿੱਤਾ ਨਾ ਆਪਾਂ ਨੂੰ। ਇਹ ਵੀ ਚੱਲ ਸਕਦਾ ਲੱਡੂ।
ਓਏ ਅਨੋਖਾ
ਭੈਣਾਂ ਦਾ
ਇਹ ਭੈਣਾਂ ਦਾ ਵੱਖਰਾ ਵੱਖਰਾ।
ਸੰਧਾਰਾ ਲਿਖ ਦੇ ਓਏ। ਓਏ ਮੈਂ ਤੁਹਾਨੂੰ ਮੈਂ ਦੱਸਦਾ, ਤੂੰ ਲਿਖ ਅਨੋਖਾ ਸੰਧਾਰਾ। ਅਸੀਂ ਅਨੋਖਾ ਵਿਆਹ ਵੀਡੀਓ ਬਣਾਈ ਸੀ, ਪਤਾ ਕਿੰਨੇ ਚੱਲੀ ਸੀ। ਅਨੋਖਾ ਸੰਧਾਰਾ ਜਾਂ ਵੱਖਰਾ ਸੰਧਾਰਾ ਲਿਖ ਦੇ।
ਉਹੀ ਤਾਂ ਕਹਿੰਦੀ ਆ ਵੀ ਦੋ ਭੈਣਾਂ ਨੂੰ, ਦੋ ਭੈਣਾਂ ਦਾ- ਦੋ ਭੈਣਾਂ ਨੂੰ ਸੰਧਾਰਾ, ਦੋ ਭੈਣਾਂ ਨੂੰ ਵੱਖਰਾ ਵੱਖਰਾ ਸੰਧਾਰਾ।
ਨਾ।
ਨਹੀਂ ਯਾਰ, ਅਨੋਖਾ ਸੰਧਾਰਾ ਜਾਂ ਕੱਲਾ ਵੱਖਰਾ
ਸੰਧਾਰੇ ਦੀ ਮੰਗ,
ਟੂਮਾ ਵੇਚ ਕੇ ਦਿੱਤਾ ਸੰਧਾਰਾ।
ਉਹ ਯਾਰ ਉਹ ਤਾਂ ਸਟੋਰੀ ਨਹੀਂ ਕਲੀਅਰ ਹੋ ਗਈ ਨਾ ਸਾਰੀ,
ਸੰਧਾਰੇ ਦੀ ਮੰਗ।
ਸੰਧਾਰੇ ਚ ਸੰਧਾਰੇ ਦੀ ਅਨੋਖੀ ਮੰਗ ਲਿਖ ਦੇ।
ਕਲੀਅਰ।
ਉਹ ਸੰਧਾਰੇ ਚ ਅਨੋਖੀ ਮੰਗ ਲਿਖ ਦੇ। ਉਹ ਚੱਲੂ, ਮੇਰੀ ਗਾਰੰਟੀ ਨਾ ਚੱਲਿਆ।
ਸੱਸ ਆ ਆ ਲਿਖ ਲਓ, ਸੱਸ ਨੇ ਸੰਧਾਰੇ ਵਿੱਚ ਕੀਤਾ ਧੱਕਾ।
ਯਾਰ ਉਹਨੇ
ਕਮ ਉਹਨਾਂ ਨੇ ਲਿਖਤਾ ਸੀ ਨਾ ਇਹਨਾਂ
ਟੂਮਾ ਵੇਚ ਕੇ ਲਿਆਇਆ ਸੰਧਾਰਾ।
ਮਾਮੇ ਨੇ ਉੱਥੇ ਆ ਕੇ ਉਹਨੇ ਹਰਮੀਤ ਜੱਸੀ ਨੂੰ ਐਂ ਵੀ ਕਿਹਾ ਸੀਗਾ ਵੀ ਆ ਕਰਕੇ ਉਹ ਤਾਂ ਐਂ ਕਹਿੰਦੇ ਆ ਵੀ ਟੂਮਾ ਦਿਓ।
ਉਹ ਬੁਲਟ ਦਾ ਬੁਲਟ ਦਾ ਸੰਧਾਰਾ ਲਿਖ ਦੇ।
ਦੇਖੀ ਜਾ।
ਸੰਧਾਰੇ ਚ ਟੂਮਾ ਦੀ ਮੰਗ ਜਾਂ ਸੰਧਾਰੇ ਚ।
ਉਹ ਲਿਖ ਲਓ ਜਿਹੜਾ ਮਰਜੀ ਯਾਰ, ਸ਼ੇਅਰ ਸ਼ੂਰ ਕਰ ਦਾਂਗੇ, ਚੱਲੂਗੀ।
ਕਰ ਦਿਓ ਦੱਬ ਕੇ ਸ਼ੇਅਰ ਜਿੰਨੇ ਵੀ ਲਾਈਵ ਚ ਬੰਦੇ ਬੈਠੇ ਨੇ।
ਚੱਲ ਚੰਗਾ ਬਾਈ, ਬਾਏ ਬਾਏ।
ਪਰੇ ਲੈ ਜਾਓ। ਜੇ ਬੂਟ ਲੈ ਲੈ ਵੀ ਆਈਏ ਨਾ ਹੁਣ ਹਨਾ, ਬੂਟ ਵਾਟ ਕੱਢ ਕੇ ਸਾਈਡ ਤੇ ਰੱਖ ਲਈਏ, ਗੱਤਾ ਗਲੀ 'ਚ ਸਿੱਟਣ ਦੀ ਕਰਨਗੇ ਵੀ ਸਿੱਟੀ ਆਈਏ। ਆਪਣੇ ਵਰਗੇ ਡੱਬੇ ਸਾਂਭ ਕੇ ਰੱਖਦੇ ਵੀ ਇਹ ਤਾਂ ਫੇਰ ਸੰਭਾਲਾਂਗੇ, ਫੇਰ ਸੰਭਾਲਾਂਗੇ।
ਸੰਭਾਲ ਵਾਲੀ ਹੁੰਦੀ ਸੋਨੀ ਜਵਾਕ ਸੰਭਾਲ
ਹੁਣ ਨਾ ਅਸਲ ਵਿੱਚ ਬੱਚਿਆਂ ਨੂੰ ਚੀਜ਼ਾਂ ਮਿਲਣ ਲੱਗ ਪਈਆਂ ਪਹਿਲੇ ਬੂਟ। ਹੁਣ ਤੂੰ ਆ, ਤੂੰ ਵੀ ਸੋਚਦੀ ਆ ਵੀ ਮੈਂ ਆਪਣੀ ਕੁੜੀ ਨੂੰ ਚੀਜ਼ ਲਿਆ ਕੇ ਦੇਵਾਂ ਹਨਾ, ਤੇ ਹਰੇਕ ਮਾਂ ਬਾਪ ਇਹੀ ਸੋਚਦਾ ਵੀ ਮੰਗਣ ਤੋਂ ਪਹਿਲਾਂ ਬੱਚੇ ਨੂੰ ਚੀਜ਼ ਮਿਲ ਜਾਂਦੀ ਆ। ਆਪਣੇ ਵਰਗਿਆਂ ਨੂੰ ਰੋ ਪਿੱਟ ਕੇ ਮਹੀਨਾ ਮਹੀਨਾ ਦੋ ਦੋ ਮਹੀਨੇ ਬਾਅਦ ਚੀਜ਼ਾਂ ਮਿਲਦੀਆਂ ਤਾਂ ਕਦਰ ਹੁੰਦੀ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕਦਰ ਨਹੀਂ ਕਰਦੇ।
ਚੱਲ ਮੈਂ ਕਰਦੀ ਹਾਂ।
ਤੂੰ ਕਰ ਫਿਰ ਤੇ ਮੈਂ ਭਾਂਡੇ ਮਾਂਜ ਲੂੰ ਚਾਰ, ਠੀਕ ਹੈ ਨਾ? ਤੂੰ ਆ ਕਰ।
ਮੈਂ ਉਹਨੂੰ ਹੋਰ ਬਣਾਉਂਦੀ।
ਨੂੰ ਕਹਿ ਉਹ ਦੇ ਕੇ ਜਾਵੇ, ਆਹ ਦੇ ਕੇ ਜਾਵੇ, ਆਪਣੇ ਘਰੇ ਰੱਬ ਦਾ ਦਿੱਤਾ ਸਾਰਾ ਕੁਛ ਹੈ। ਹੈ ਮਨਿੰਦਰ ਨੂੰ ਆਵਾਜ਼ ਮਾਰ ਪੁੱਤ।
ਮੇਰੀ ਗੱਲ ਸੁਣ ਮਾਂ, ਉਹਦੀ ਬੇਇੱਜ਼ਤੀ ਉਹਦੇ ਭਰਾ ਸਾਹਮਣੇ ਕਰੀ ਹੈ। ਜਦੋਂ ਹੁਣ ਉਹਦਾ ਭਾਈ ਕੱਪੜਾ ਲੀੜਾ ਲੈ ਕੇ ਆਊਗਾ ਨਾ, ਉਦੋਂ ਮਨਿੰਦਰ ਨੂੰ ਕਹੀ ਵੀ ਨਾ ਭਾਈ ਸਾਨੂੰ ਨਹੀਂ ਲੀੜਾ ਕੱਪੜਾ ਚਾਹੀਦਾ।
ਚੱਲ ਕੋਈ ਨਾ, ਤੂੰ ਆਵਾਜ਼ ਤਾਂ ਮਾਰ, ਹੁਣ ਤਾਂ ਆਵਾਜ਼ ਮਾਰ ਲੈ।
ਮਨਿੰਦਰ, ਨਾਲੇ ਆਹ ਕੁੜੀ ਵਾਲੀ ਗੱਲ ਨਾ ਦੱਸੀ, ਕੋਈ ਗੱਲ ਨਹੀਂ, ਕਰਦੇ ਆ ਇਹਦਾ ਵੀ ਹੱਲ ਕੋਈ।
ਚੱਲ ਚੰਗਾ, ਬਹਿ ਜਾ ਪੁੱਤ। ਧੀਏ, ਮੈਂ ਤੈਨੂੰ ਇੱਕ ਗੱਲ ਕਹਿਣੀ ਹੈ।
ਹਾਂਜੀ ਮੰਮੀ।
ਜਿਹੜਾ ਤੇਰਾ ਮੈਂ ਮਨ ਦਿਖਾਇਆ ਨਾ, ਬਹੁਤ ਵੱਡੀ ਗਲਤੀ ਕਰੀ ਮੈਂ। ਅੱਜ ਤੋਂ ਬਾਅਦ ਮੈਂ ਕੁਛ ਨਹੀਂ ਕਹਿੰਦੀ ਵੀ ਤੂੰ ਤੇਰੇ ਭਰਾ ਨੂੰ ਕਹਿ ਵੀ ਆਹ ਚੀਜ਼ ਲੈ ਕੇ ਆਵੇ ਜਾਂ ਕੱਪੜਾ ਲੀੜਾ ਲੈ ਕੇ ਆਵੇ। ਪੁੱਤ, ਆਪਣੇ ਘਰੇ ਸਭ ਕੁਛ ਹੈ।
ਸੱਚੀ ਮੰਮੀ?
ਹਾਂ ਪੁੱਤ।
ਬਸ ਮੰਮੀ, ਪਤਾ ਕੀ ਗੱਲ ਆ, ਤੈਨੂੰ ਵੀ ਪਤਾ ਮੇਰੇ ਵੀਰੇ ਕੋਲ ਇੰਨਾ ਕਿੰਨਾ ਕੁ ਕੁਛ ਆ, ਉਹਦਾ ਮਸਾਂ ਹੀ ਆਪਦਾ ਡੰਗ ਸਾਰਦੇ ਆ ਵਿਚਾਰੇ, ਜਿੰਨਾ ਕੋਲ ਉਹਦਾ ਸਰਦਾ ਉਹਨਾਂ ਕੋਲ ਹੀ ਸਾਨੂੰ ਲਿਆ ਕੇ ਦੇ ਦਿੰਦੇ ਨੇ।
ਉਹ ਕੋਈ ਗੱਲ ਨਹੀਂ, ਤੂੰ ਫੋਨ ਕਰਦੀ ਆ ਆਪਦੇ ਬਾਈ ਨੂੰ ਕਿ ਬਾਈ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ।
ਹਾਂ ਬਸ ਕਹਿ ਦੀ, ਕੋਈ ਨਾ। ਤੇ ਨਾਲੇ ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੈਨੂੰ ਕਿਹਾ ਕਰ। ਸੰਧਾਰੇ ਦੀ ਕੀ ਗੱਲ, ਬਸ ਘਰੋਂ ਚੀਜ਼ਾਂ ਦੇ ਕੇ ਕਹਿ ਦਾਂਗੇ ਸਾਡੀ ਬਹੂ ਦਾ ਸੰਧਾਰਾ ਆ ਗਿਆ, ਲੈ ਕੀ ਗੱਲ ਹੈ, ਹੈ ਨਾ ਪੁੱਤ?
ਨਹੀਂ।
ਲਓ ਜੀ, ਚੱਲ ਸਾ- ਸ- ਸਾਡਾ ਚੱਲ ਰਿਹਾ ਸ਼ੂਟ ਤੇ ਇੱਧਰ ਮਨਿੰਦਰ ਅੱਧ ਵੀ ਦਾ ਸ਼ੂਟ ਚੱਲ ਰਿਹਾ ਸਾਡਾ ਤੇ ਕੈਮਰਾਮੈਨ ਨੂੰ ਮਨਿੰਦਰ ਭੈਣ ਸੀਨ ਸਮਝਾ ਰਹੀ ਹੈ। ਉਹ ਹਰਪ੍ਰੀਤ ਕੈਮਰਾਮੈਨ ਕਹਿੰਦੇ ਮੈਂ ਸੀਨ ਚੱਕ ਦੂੰਗੀ।
ਮਨਿੰਦਰ, ਮੈਂ ਤੈਨੂੰ ਬਾਜੀ ਮਾਰਦੀ ਸੀ, ਇੰਨਾ ਥੋੜਾ ਥੋੜਾ ਕਦੋਂ ਫਿਰਦਾ ਤੂੰ?
ਮੈਂ ਇਹਨਾਂ ਨੂੰ ਦੇਖਦੀ ਸੀ ਵੀ ਸਭ ਪਤਾ।
ਉਹ ਸਾਈਡ ਤੇ ਧੋਤੀ ਪਈ ਹੈ ਨਾ ਉੱਥੇ।
ਅੱਛਾ।
ਤੈਨੂੰ ਕੀ ਹੋ ਗਿਆ?
ਬਸ ਉਹਨੂੰ ਉਹਦੇ ਬਾਰੇ ਪਤਾ ਨਹੀਂ ਲੱਗਿਆ।